35 ਸਾਲ ਪੁਰਾਣੇ ਕਾਗਜ਼ ਮਿਲਣ ਦੇ ਉੱਤੇ ਮੁੰਡੇ ਦੀ ਜਾਗੀ ਕਿਸਮਤ, ਰਾਤੋਂ ਰਾਤ ਬਣ ਗਿਆ ਕਰੋੜਾਂ ਰੁਪਏ ਦਾ ਮਾਲਕ। 1990 ਦੇ ਵਿੱਚ ਖਰੀਦੇ ਸੀਗੇ ਪਿਓ ਨੇ ਇਸ ਕੰਪਨੀ ਦੇ ਸ਼ੇਅਰ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦੱਸਦੇ ਹਾਂ। ਦਰਅਸਲ ਕਿਹਾ ਜਾਂਦਾ ਹੈਗਾ ਕਿ ਕਿਸਮਤ ਕਦੋਂ ਕਿਸੇ ਦੇ ਦਰਵਾਜ਼ੇ ਦੇ ਉੱਤੇ ਦਸਤਕ ਦੇਵੇਗੀ, ਇਹ ਸ਼ਾਇਦ ਹੀ ਕਿਸੇ ਨੇ ਨਹੀਂ ਸੋਚਿਆ ਹੋਵੇਗਾ। ਇਹ ਨਹੀਂ ਕਿਹਾ ਜਾ ਸਕਦਾ, ਕਿਉਂਕਿ ਸਟਾਕ ਮਾਰਕੀਟ ਦੇ ਵਿੱਚ ਨਿਵੇਸ਼ ਕਰਨਾ ਜੋਖਮ ਭਰਿਆ ਹੋ ਸਕਦਾ ਹੈ, ਪਰ ਲੰਬੇ ਸਮੇਂ ਦੇ ਵਿੱਚ ਇਹ ਇਸ ਦੇ ਨਿਵੇਸ਼ਕਾਂ ਦੇ ਲਈ ਇੱਕ ਲਾਭਦਾਇਕ ਸੌਦਾ ਸਾਬਿਤ ਹੋ ਸਕਦਾ ਹੈ। ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ, ਇੱਕ ਅਜਿਹੀ ਘਟਨਾ ਸਾਹਮਣੇ ਆਈ ਹੈ ਜਦੋਂ ਇੱਕ ਵਿਅਕਤੀ ਨੂੰ ਅਚਾਨਕ 35 ਸਾਲ ਪੁਰਾਣੇ ਆਪਣੇ ਪਿਓ ਦੇ ਕਾਗਜ਼ ਲੱਭੇ ਨੇ, ਜਿਸ ਤੋਂ ਬਾਅਦ ਰਾਤੋਂ ਰਾਤ ਉਹ ਮੁੰਡਾ ਕਰੋੜਾਂ ਦਾ ਮਾਲਿਕ ਬਣ ਜਾਂਦਾ ਹੈ। ਕਰੋੜਾਂ ਦਾ 1 ਜਾਂ 2 ਕਰੋੜ ਨਹੀਂ, ਘੱਟੋ ਘੱਟ 80 ਕਰੋੜਾਂ ਰੁਪਏ ਦਾ ਮਾਲਿਕ ਬਣ ਜਾਂਦਾ ਹੈ। ਦੱਸ ਦਈਏ ਕਿ 1990 ਦੇ ਵਿੱਚ ਖਰੀਦੇ ਗਏ ਸੀਗੇ ਸ਼ੇਅਰਸ ਦੇ ਸਰਟੀਫਿਕੇਟ ਘਰ ਦੇ ਵਿੱਚ ਮਿਲੇ ਉਸ ਵਿਅਕਤੀ ਨੂੰ। ਤਾਂ ਇਹ ਵਿਅਕਤੀ ਦੇ ਪਿਤਾ ਦੁਆਰਾ ਖਰੀਦੇ ਗਏ JSW shares ਦੇ ਨਾਲ ਸੰਬੰਧਿਤ ਦਸਤਾਵੇਜ਼ ਨੇ, ਜਿਸ ਦੇ ਵਿੱਚ 1 ਲੱਖ ਰੁਪਏ ਦਾ ਨਿਵੇਸ਼ ਕੀਤਾ ਗਿਆ ਸੀਗਾ, ਜਿਸ ਦੀ ਕੀਮਤ ਹੁਣ ਲਗਭਗ 80 ਕਰੋੜ ਰੁਪਏ ਆ ਤੇ ਇਹ ਵਿਅਕਤੀ ਇੱਕ ਪਲ ਦੇ ਵਿੱਚ ਕਰੋੜਪਤੀ ਬਣ ਗਿਆ। ਇਹ ਮਾਮਲਾ ਸੋਸ਼ਲ ਮੀਡੀਆ ਦੇ ਉੱਤੇ ਵੀ ਤੁਹਾਨੂੰ ਦੱਸ ਦਈਏ ਕਿ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਕਾਫੀ ਵਾਇਰਲ ਹੋ ਰਿਹਾ ਹੈ। ਤਾਂ ਸੂਤਰਾਂ ਤੋਂ ਮਿਲੀ ਇੱਕ ਰਿਪੋਰਟ ਦੇ ਅਨੁਸਾਰ ਇੱਕ ਰੈਬਿਡ ਉਪਭੋਗਤਾਵਾਂ ਨੂੰ ਅਚਾਨਕ ਕਰੋੜਾਂ ਰੁਪਏ ਜਿਹੜੇ ਕਿ ਵਿਰਾਸਤ ਦੇ ਵਿੱਚ ਮਿਲੇ ਨੇ, ਜਦੋਂ ਉਸ ਨੂੰ 30 ਸਾਲ, 30 35 ਸਾਲ ਪਹਿਲੇ ਉਸਦੇ ਪਿਤਾ ਦੇ ਦੁਆਰਾ ਖਰੀਦੇ ਗਏ JSW steel ਦੇ ਸ਼ੇਅਰਾਂ ਦੇ ਸਰਟੀਫਿਕੇਟ ਘਰ ਦੇ ਵਿੱਚ ਮਿਲੇ। ਤਾਂ JSW shares ਇਸ ਵਿਅਕਤੀ ਦੇ ਪਿਤਾ ਦੁਆਰਾ 1990 ਦੇ ਦਹਾਕੇ ਦੇ ਵਿੱਚ ਖਰੀਦੇ ਗਏ ਸਨ ਅਤੇ ਉਸਨੇ 1 ਲੱਖ ਰੁਪਏ ਦਾ ਨਿਵੇਸ਼ ਕੀਤਾ ਸੀਗਾ ਤੇ ਫਿਰ ਇਸ ਨੂੰ ਭੁੱਲ ਗਿਆ ਤੇ ਹੁਣ 3 ਦਹਾਕੇ ਪਹਿਲਾਂ ਪਿਤਾ ਦੁਆਰਾ ਕੀਤਾ ਗਿਆ ਇਹ ਨਿਵੇਸ਼ ਸ਼ੇਅਰਾਂ ਦੀ ਮੌਜੂਦਾ ਕੀਮਤ ਅਨੁਸਾਰ ਲਗਭਗ 80 ਕਰੋੜ ਰੁਪਏ ਹੋ ਗਿਆ। ਇੱਕ ਸਟਾਕ ਮਾਰਕੀਟ ਨਿਵੇਸ਼ਕ ਸੌਰਵ ਦੱਤਾ ਨੇ ਇਹ ਸੋਸ਼ਲ ਮੀਡੀਆ ਦੇ ਉੱਤੇ ਟਵੀਟ ਵੀ ਕੀਤਾ ਹੈ। ਉਹ ਟਵੀਟ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਤੇ ਇਸ ਮਾਮਲੇ ਦੇ ਨਾਲ ਸੰਬੰਧਿਤ ਪੋਸਟਾਂ ਅਤੇ ਤਸਵੀਰਾਂ ਵੀ ਸਾਂਝੀਆਂ ਕੀਤਾ ਨੇ। ਤਾਂ ਇਹ ਰਿਪੋਰਟ ਤੇਜ਼ੀ ਦੇ ਨਾਲ ਜਿਹੜੀ ਕਿ ਲੋਕਾਂ ਦੇ ਸਾਹਮਣੇ ਵੀ ਆ ਰਹੀ ਹੈ, ਕਿਉਂਕਿ ਇਹ ਪੋਸਟ ਹਰ ਕਿਸੇ ਦੇ ਵੱਲੋਂ ਸ਼ੇਅਰ ਕੀਤੀ ਜਾ ਰਹੀ ਹੈ। ਤਾਂ JSW share ਦੇ ਨਾਲ ਸੰਬੰਧਿਤ ਇਸ ਮਾਮਲੇ ਨੇ ਲੰਬੇ ਸਮੇਂ ਦੇ ਨਿਵੇਸ਼ ਦੀ ਸ਼ਕਤੀ ਦਾ ਪ੍ਰਦਰਸ਼ਨ ਕੀਤਾ ਹੈ। ਇੱਕ ਹੋਰ ਯੂਜ਼ਰਸ ਨੇ ਪੋਸਟ ਕੀਤਾ ਹੈ ਕਿ ਹੁਣ ਉਹ ਰਿਟਾਇਰ ਹੋ ਸਕਦਾ ਹੈ ਤੇ ਸ਼ਾਂਤੀ ਦੇ ਨਾਲ ਆਪਣੀ ਜ਼ਿੰਦਗੀ ਵੀ ਜੀ ਸਕਦਾ ਹੈ। ਤਾਂ ਇੱਕ ਹੋਰ ਨੇ ਲਿਖਿਆ ਹੈ ਕਿ ਲੋਕਾਂ ਨੂੰ ਇਹ ਅਹਿਸਾਸ ਨਹੀਂ ਹੁੰਦਾ ਕਿ ਸਮੇਂ ਦੇ ਨਾਲ ਸਟਾਕ ਸਪਲਿਟ, ਬੋਨਸ ਅਤੇ ਲਾਭੰਸ਼ ਕਿਵੇਂ ਵਧਦੇ ਨੇ। ਇਹ ਸੱਚਮੁੱਚ ਜਾਦੂਈ ਹੈ। ਜੀ ਹਾਂ, ਦੱਸ ਦਈਏ ਕਿ JSW steel ਦੇ ਸ਼ੇਅਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਇਹ 2.96 ਲੱਖ ਕਰੋੜ ਰੁਪਏ ਦੀ ਕੰਪਨੀ ਹੈ। ਤਾਂ ਹਫਤੇ ਦੇ ਪਹਿਲੇ ਕਾਰੋਬਾਰੀ ਦਿਨ ਸੋਮਵਾਰ ਨੂੰ ਇਸ ਦੇ ਸ਼ੇਅਰ ਦੀ ਕੀਮਤ ਜੋ ਕਿ 1009.50 ਰੁਪਏ ਦੇ ਉੱਤੇ ਵਪਾਰ ਕਰ ਰਿਹਾ ਹੈ। ਇਸ ਸਟਾਕ ਦੇ ਲੰਬੇ ਸਮੇਂ ਦੇ ਵਿੱਚ ਨਿਵੇਸ਼ਕਾਂ ਨੂੰ ਬਹੁਤ ਲਾਭ ਦਿੱਤਾ ਹੈ। ਜੇ ਅਸੀਂ 20 ਸਾਲਾਂ ਦੇ ਅੰਕੜਿਆਂ ਦੇ ਉੱਤੇ ਨਜ਼ਰ ਮਾਰੀਏ ਤਾਂ ਨਿਵੇਸ਼ਕਾਂ ਨੂੰ ਪ੍ਰਾਪਤ ਰਿਟਰਨ ਜੋ ਕਿ ਦੱਸ ਦਈਏ ਕਿ 2 4 8 4.34% ਰਿਹਾ, ਜਦੋਂ ਕਿ ਪਿਛਲੇ 5 ਸਾਲਾਂ ਦੇ ਵਿੱਚ ਹੀ ਇਸ ਸਟਾਕ ਦੀ ਕੀਮਤ ਦੇ ਵਿੱਚ 433.69% ਦਾ ਵਾਧਾ ਹੋਇਆ। ਤਾਂ ਇਹ ਅਪਡੇਟ ਜਿਹੜੀ ਕਿ ਤੁਹਾਨੂੰ ਦੱਸ ਦਈਏ ਕਿ ਇੱਕ ਪੁੱਤ ਦੇ ਵੱਲੋਂ ਆਪਣੇ ਘਰ ਦੇ ਵਿੱਚ ਹੀ ਉਸ ਨੂੰ ਆਪਣੇ ਪਿਓ ਦੇ 35 ਸਾਲ ਪੁਰਾਣੇ ਕਾਗਜ਼ ਮਿਲੇ ਨੇ ਤੇ ਰਾਤੋਂ ਰਾਤ ਉਹ ਕਰੋੜਾਂ ਰੁਪਏ ਦਾ ਮਾਲਿਕ ਬਣ ਗਿਆ ਹੈ। ਤੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਹੁਣ ਤਾਂ ਇਹ ਪੂਰੀ ਜ਼ਿੰਦਗੀ ਬਿਨਾਂ ਕਮਾਏ ਰਿਟਾਇਰ ਹੋ ਕੇ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਬਤੀਤ ਕਰ ਸਕਦਾ ਹੈ।